ਜ਼ਿਮਨੀ ਚੋਣਾਂ ਦੇ ਲਈ ਚੋਣ ਪ੍ਰਚਾਰ ਜ਼ੋਰਾਂ ਸ਼ੋਰਾਂ ਦੇ ਉੱਤੇ ਚੱਲ ਰਿਹਾ ਤੇ ਅੱਜ ਭਾਰਤੀ ਜਨਤਾ ਪਾਰਟੀ ਦੇ ਲਈ ਵੀ ਚੋਣ ਪ੍ਰਚਾਰ ਕਰਨ ਲਈ ਸਟਾਰ ਪ੍ਰਚਾਰਕ ਜਲੰਧਰ ਪਹੁੰਚੇ ਨੇ। ਸਾਡੇ ਨਾਲ ਮੌਜੂਦ ਨੇ ਪ੍ਰੀਤੀ ਸਪਰੂ, ਗੱਲਬਾਤ ਕਰਦੇ ਹਾਂ। ਮੈਮ, ਡੇਲੀ ਪੋਸਟ ਤੇ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਹਾਂ, ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ।
ਅੱਛਾ ਮੈਮ, ਕਿਵੇਂ ਦੇਖਦੇ ਹੋ, ਚੋਣ ਪ੍ਰਚਾਰ ਕਰਨ ਲਈ ਅੱਜ ਜਲੰਧਰ ਆਏ ਹੋ, ਸਭ ਤੋਂ ਪਹਿਲਾਂ ਕੀ ਮਹਿਸੂਸ ਹੋ ਰਿਹਾ ਹੈ?
ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਸ਼ੀਤਲ ਦਾ ਬਹੁਤ ਜ਼ਿਆਦਾ ਲੋਕਾਂ ਵਿੱਚ ਹੈਗਾ ਪਿਆਰ। ਜਿਸ ਤਰ੍ਹਾਂ ਲੋਕੀ ਇਕੱਠੇ ਹੋ ਰਹੇ ਨੇ, ਉਹਨਾਂ ਨੂੰ welcome ਦੇ ਰਹੇ ਨੇ, ਮੈਨੂੰ ਇਹ ਯਕੀਨ ਹੋ ਰਿਹਾ ਹੈ ਕਿ ਸ਼ੀਤਲ ਹੀ ਜਿੱਤਣਗੇ ਇਹ ਇਲੈਕਸ਼ਨ। ਕਾਂਗਰਸ ਜਾਂ ਆਪ ਪਾਰਟੀ ਨਹੀਂ ਜਿੱਤੇਗੀ, ਸ਼ੀਤਲ ਹੀ ਜਿੱਤੇਗੇ, ਬੀਜੇਪੀ ਜਿੱਤੇਗੀ।
ਅੱਛਾ, ਲੋਕਾਂ ਦੇ ਵਿੱਚ ਕਿਹੋ ਜਿਹਾ ਜੋਸ਼ ਜਿਹੜਾ ਅੱਜ ਦੇਖਣ ਨੂੰ ਮਿਲਿਆ?
ਬਹੁਤ ਪਿਆਰਾ, ਮਤਲਬ ਬਹੁਤ ਸੋਹਣਾ welcome ਮੈਂ ਦੇਖਿਆ ਹੈ ਤੇ ਬਹੁਤ ਜ਼ਿਆਦਾ ਜਿਵੇਂ ਜਲੰਧਰ ਦੇ ਲੋਕੀ ਫੇਮਸ ਨੇ ਪਿਆਰ ਮੁਹੱਬਤ ਲਈ, ਮੈਨੂੰ ਉਹ ਦਿਸਿਆ ਹੈ ਤੇ ਮੈਂ ਸਮਝਦੀ ਹਾਂ ਕਿ ਇਹ ਪਿਆਰ ਉਹ ਸ਼ੀਤਲ ਜੀ ਤੇ ਦਰਸਾਉਣਗੇ ਤੇ ਡੈਫੀਨੇਟਲੀ ਸ਼ੀਤਲ ਜਿੱਤ ਕੇ ਆਣਗੇ। ਜੇ ਉਹਨਾਂ ਨੇ ਇੱਕ ਰੂਲਿੰਗ ਪਾਰਟੀ ਛੱਡ ਕੇ ਇੱਕ ਹੋਰ ਪਾਰਟੀ ਨੂੰ ਜੁਆਇਨ ਕੀਤਾ ਹੈ ਤੇ ਇਹ ਸੋਚ ਕੇ ਹੀ ਕੀਤਾ ਹੋਏਗਾ, ਹੈ ਨਾ, ਕਿ ਉੱਥੇ ਕੰਮ ਨਹੀਂ ਹੋ ਰਿਹਾ ਸੀ, ਜਿਹੜਾ ਉਹ ਕਰਨਾ ਚਾਹੁੰਦੇ ਸੀ ਉਹ ਨਹੀਂ ਕਰ ਪਾ ਰਹੇ ਸੀ ਤੇ ਉਹ ਬੜੇ ਸ਼ਰਮਿੰਦਾ ਫੀਲ ਕਰ ਰਹੇ ਸੀ ਜਲੰਧਰ ਦੇ ਲੋਕਾਂ ਤੋਂ ਤੇ ਇਸ ਲਈ ਉਹਨਾਂ ਨੇ ਬੀਜੇਪੀ ਜੁਆਇਨ ਕੀਤੀ ਹੈ, ਕਿਉਂਕਿ ਬੀਜੇਪੀ ਦਾ ਪਾਰਟੀ ਦਾ 10 ਸਾਲਾਂ ਤੋਂ ਇਹ ਰਿਕਾਰਡ ਹੈ ਕਿ ਕੋਈ ਸਕੈਮ ਨਹੀਂ, ਕੋਈ ਟੈਰਰਿਸਟ ਅਟੈਕ ਨਹੀਂ, ਗਰੀਬੀ ਘਟ ਗਈ, ਬਿਮਾਰੀ ਘਟ ਗਈ ਤੇ ਮੋਦੀ ਸਾਹਿਬ ਨੇ ਇੰਨਾ ਸਪੋਰਟ ਕੀਤਾ ਹੈ ਗਰੀਬਾਂ ਨੂੰ, ਸਾਰਾ ਕੁਝ ਛੱਤ ਤੋਂ ਲੈ ਕੇ, ਸ਼ੌਚਾਲਿਆ ਤੋਂ ਲੈ ਕੇ, ਗੈਸ ਕਨੈਕਸ਼ਨ ਤੋਂ ਲੈ ਕੇ, ਖਾਤੇ 'ਚ ਪੈਸੇ ਤੋਂ ਲੈ ਕੇ ਸਾਰਾ ਕੁਝ ਉਹ ਦੇ ਰਹੇ ਨੇ। ਸੈਂਟਰ ਤੋਂ ਸਟੇਟਾਂ ਨੂੰ ਮਿਲ ਰਿਹਾ। ਜੇ ਸਟੇਟ ਉਹ ਨਹੀਂ ਡਿਸਪਰਸ ਕਰ ਰਹੀ, ਲੋਕਾਂ ਨੂੰ ਨਹੀਂ ਦੇ ਰਹੀ ਆ, ਤੇ ਇਹ ਸਟੇਟ ਦੀ ਗਲਤੀ ਹੈ। ਉਹ ਬੀਜੇਪੀ ਨੂੰ ਉਹ ਕਰਨਾ ਚਾਹੁੰਦੇ ਹੋਣਗੇ ਕਿ ਲੈ ਕੇ ਬੈਠ ਗਏ ਨੇ ਪਰ ਦੇ ਨਹੀਂ ਰਹੇ ਅੱਗੇ ਤੇ ਬੀਜੇਪੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋਣਗੇ। ਇਹ ਕਾਂਗਰਸ, ਇਹ ਆਪ ਪਾਰਟੀ, ਮੈਂ ਸਮਝ ਰਹੀ ਹਾਂ ਇਹਨਾਂ ਦੀ ਗੱਲਾਂ 'ਚ ਆ ਕੇ ਭਟਕ ਨਹੀਂ ਜਾਣਾ ਤੁਸੀਂ। ਸ਼ੀਤਲ ਨੂੰ ਵੋਟ ਕਰਕੇ ਜਿਤਾਓ, ਫਿਰ ਦੇਖੋ ਸ਼ੀਤਲ ਤੇ ਤੁਹਾਡਾ ਆਪਣਾ ਬੰਦਾ ਹੈ। ਜਿਵੇਂ ਮੈਂ ਦੇਖ ਰਹੀ ਹਾਂ, ਸਾਰਿਆਂ ਨਾਲ ਰਲ ਮਿਲ ਕੇ ਸ਼ੀਤਲ ਕੰਮ ਕਰ ਰਿਹਾ ਹੈ ਤੇ ਸ਼ੀਤਲ ਤੁਹਾਡਾ ਆਪਣਾ ਪਿਆਰਾ ਬੰਦਾ ਹੈ ਜਿਨ੍ਹਾਂ ਨੂੰ ਤੁਸੀਂ ਟਰਸਟ ਕਰਦੇ ਹੋ ਤੇ ਮੈਂ ਸਮਝਦੀ ਹਾਂ ਉਹਨਾਂ ਨੂੰ ਜਿਤਾ ਕੇ ਉਹਨਾਂ ਦੇ ਹੱਥ ਮਜ਼ਬੂਤ ਕਰੋ, ਉਹਨਾਂ ਨੂੰ ਪੂਰੀ ਸੈਂਟਰ ਸਪੋਰਟ ਕਰੇਗੀ ਤੇ ਜਲੰਧਰ ਦੇ ਤੁਸੀਂ ਦੇਖੋਗੇ ਕਿੰਨਾ ਸੁਧਾਰ ਆਏਗਾ ਇੱਥੇ।
ਪ੍ਰੀਤੀ ਜੀ, ਵਿਰੋਧੀ ਜਿਹੜੇ ਲਗਾਤਾਰ ਤੰਜ ਕੱਸਦੇ ਵੀ ਨਜ਼ਰ ਆਉਂਦੇ ਨੇ ਸ਼ੀਤਲ ਹੋਣਾਂ ਤੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਮੈਂ ਤਾਂ ਦੇਖੀ ਤਾਂ ਉਹ ਸਿਆਸਤ ਕਰ ਰਹੇ ਨੇ। ਕਾਂਗਰਸ ਔਰ ਅਕਾਲੀ, ਅਕਾਲੀ ਔਰ ਕਾਂਗਰਸ ਇਹੀ ਰੂਲ ਕਰਦੇ ਰਹੇ ਨੇ। ਉਹਦੇ ਬਾਅਦ ਇੱਥੇ ਦੇ ਲੋਕ, ਪੰਜਾਬ ਦੇ ਲੋਕ ਚੇਂਜ ਚਾਹੁੰਦੇ ਸੀ, ਇਸ ਲਈ ਆਪ ਨੂੰ ਇਸ ਤਰ੍ਹਾਂ ਜਿਤਾਇਆ ਸੀ। ਬਟ ਉਹਨਾਂ ਨੇ ਦੇਖ ਲਿਆ 2 ਸਾਲਾਂ ਵਿੱਚ ਆਪ ਨੇ ਵੀ ਕੋਈ ਕੰਮ ਨਹੀਂ ਕੀਤਾ ਤੇ ਹੁਣ ਤੁਹਾਡੇ ਕੋਲ ਇੱਕ ਹੀ ਪਾਰਟੀ ਬਚੀ ਹੈ ਜਿਹੜੀ ਕੱਲੀ ਪਹਿਲੀ ਵਾਰ ਖਲੋਤੀ ਹੈ ਪੰਜਾਬ 'ਚ ਔਰ ਉਹ ਹੈ ਬੀਜੇਪੀ। ਤੇ ਤੁਸੀਂ ਇੱਕ ਵਾਰ ਬੀਜੇਪੀ ਨੂੰ ਚਾਂਸ ਦੇ ਕੇ ਤਾਂ ਦੇਖੋ।
ਹੈ ਨਾ, ਬੀਜੇਪੀ ਜੇ ਆਨੀ ਹੈ ਜੀਤ ਕੇ ਤੇ ਪੰਜਾਬ ਦਾ ਰੰਗ ਹੀ ਬਦਲ ਦੇਗੀ, ਜਿਵੇਂ ਮੱਧ ਪ੍ਰਦੇਸ਼ ਦਾ, ਯੂਪੀ ਦਾ, ਮਹਾਰਾਸ਼ਟਰ ਦਾ, ਜਿੱਥੇ ਵੀ ਬੀਜੇਪੀ ਦੀ ਸਰਕਾਰ ਰਹੀ ਆ, ਉੱਥੇ ਬਹੁਤ ਡਿਵੈਲਪਮੈਂਟ ਹੋਈ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਸਰਕਾਰ ਦੇ ਖਿਲਾਫ ਖੜੇ ਆ, ਕਿਉਂਕਿ ਇਤਿਹਾਸ ਦੁਹਰਾਇਆ ਗਿਆ ਕੱਲ, ਕਿਉਂਕਿ ਇੰਨੀ ਛੇਤੀ ਦੁਹਰਾਇਆ ਜਾਏਗਾ ਇਹ ਨਹੀਂ ਸੀ ਪਤਾ, ਪਰ ਇਤਿਹਾਸ ਦੁਹਰਾਇਆ ਜਾਂਦਾ ਹੁੰਦਾ ਹੈ। ਭਗਵੰਤ ਮਾਨ ਨੇ ਸਾਡੇ ਸੀਐਮ ਸਾਹਿਬ ਨੇ ਚੈਲੰਜ ਕੀਤਾ ਸੀ ਤੇ ਕੁਰਸੀਆਂ ਡਾਹ ਕੇ ਕੁਰਸੀਆਂ ਨਾਲ ਗੱਲਾਂ ਕੀਤੀਆਂ ਸੀ। ਇਹ ਕੱਲ ਸ਼ੀਤਲ ਅੰਗੁਰਾਲ ਨੇ ਚੌਂਕ ਦੇ ਵਿੱਚ, ਕਿਸੇ ਪ੍ਰੈਮਿਸਿਸ ਦੇ ਵਿੱਚ ਨਹੀਂ, ਖੁੱਲੇ ਚੌਂਕ ਦੇ ਵਿੱਚ ਵੱਡੀ ਕੁਰਸੀ ਡਾਹ ਕੇ ਚੈਲੰਜ ਕੀਤਾ ਸੀ ਕਿ ਆ ਜਾ ਭਰਾਵਾ, ਕਿਉਂਕਿ ਉਹ ਕਹਿੰਦਾ ਸੀ ਕਿ ਜੇ ਹੈ ਕੁਛ ਤਾਂ ਦਿਖਾ। ਉਹ ਕਹਿੰਦਾ ਫਿਰ ਤੈਨੂੰ ਦੇ ਦੇਣਾ ਲੋਕਾਂ ਦੇ ਸਾਹਮਣੇ ਤਾਂ ਕਿ ਤੂੰ ਕਾਰਵਾਈ ਕਰ ਸਕੇ। ਆਇਆ ਨਹੀਂ।
ਕੀ ਲੱਗਦਾ ਹੈ ਕਿ ਇਹਨੂੰ ਦੇਖਣ ਤੋਂ ਬਾਅਦ ਕੀ ਬਦਲਾਵ ਹੋਏਗਾ? ਕੀ ਲੋਕਾਂ ਦਾ ਝੁਕਾਵ ਸ਼ੀਤਲ ਹੋਣਾਂ ਵੱਲ ਵਧੇਗਾ?
ਵਧੇਗਾ, ਕਿਉਂ ਨਹੀਂ ਵਧੇਗਾ? ਸ਼ੀਤਲ ਸੱਚਾਈ ਦੀ ਲੜਾਈ ਲੜ ਰਿਹਾ, ਸੱਚਾਈ ਹੈ ਉਸ ਬੰਦੇ ਦੇ ਪੱਲੇ, ਐਂਡ ਉਹਦੇ ਕੋਲੇ ਬਹੁਤ ਸਾਰੀਆਂ ਰਿਕਾਰਡਿੰਗਸ ਨੇ, ਜਿਹੜਾ ਕਿ ਉਹ ਸਿਰਫ ਲੋਕਾਂ ਦੇ ਸਾਹਮਣੇ ਸੀਐਮ ਸਾਹਿਬ ਨੂੰ ਦੇਣਾ ਚਾਹੁੰਦਾ ਤਾਂ ਕਿ ਲੋਕ ਵੀ ਸੁਣਨ, ਸੀਐਮ ਸਾਹਿਬ ਵੀ ਇਹ ਮੰਨਣ ਕਿ ਹਾਂ, ਮੈਨੂੰ ਲੋਕਾਂ ਦੇ ਸਾਹਮਣੇ ਉਹ ਦਿੱਤੀ ਗਈ ਹੈ ਤੇ ਉੱਤੇ ਕਾਰਵਾਈ ਕਰਨ।
ਤਾਂ ਬਿਲਕੁਲ ਇਹ ਸਨ ਬੀਜੇਪੀ ਦੇ ਸਟਾਰ ਪ੍ਰਚਾਰਕ ਪ੍ਰੀਤੀ ਸਪਰੂ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਦਾ ਕਹਿਣਾ ਕਿ ਲੋਕ ਜਿਹੜੇ ਨੇ ਜੇਕਰ ਸ਼ੀਤਲ ਅੰਗੁਰਾਲ ਨੂੰ ਜਿਤਾਉਂਦੇ ਨੇ ਤਾਂ ਸੈਂਟਰ ਦੇ ਵੱਲੋਂ ਪੂਰਾ ਸਹਿਯੋਗ ਕੀਤਾ ਜਾਏਗਾ। ਫਿਲਹਾਲ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, ਡੇਲੀ ਪੋਸਟ, ਜਲੰਧਰ।